ਆ ਗਿਆ 18 ਮਾਡਲ ਜੀ।
ਇਹ ਸਪਲੈਂਡਰ ਪਲੱਸ?
ਹਾਂਜੀ।
ਜੀ।
ਹਾਂਜੀ, ਇਹ ਦੇਵਾਂਗੇ 65,000 ਰੁਪਏ ਦਾ ਵੀਰੇ, ਅਲਾਏ ਵੀਲ ਲੱਗੇ ਹੋਏ ਆ।
ਠੀਕ ਹੈ, ਅਲਾਈ ਵੀਲ ਚੈੱਕ ਕਰਾ ਦੋ।
ਹਾਂਜੀ।
ਅਲਾਈ ਵੀਲ ਬਹੁਤ ਸੋਹਣੇ ਲੱਗੇ ਟਾਇਰਾਂ ਦੇ ਵਿੱਚ।
ਹਾਂਜੀ।
ਤੇ ਸੈਲਫ ਵਾਲਾ ਵੀਰੇ?
ਹਾਂਜੀ, ਸੈਲਫ ਜੀ।
ਕਿੰਨੀ ਡਿਮਾਂਡ ਕਰੀ ਇਹਦੀ ਆਪਾਂ?
ਇਹਦੀ ਵੀਰੇ 65,000 ਰੁਪਏ ਡਿਮਾਂਡ ਹੈ ਜੀ।
65,000।
ਹਾਂਜੀ।
ਠੀਕ ਹੈ, ਇਦੋਂ ਅੱਗੇ ਫਿਰ ਡੀਲਕਸ ਹੈ।
17 ਮਾਡਲ ਡੀਲਕਸ ਆ ਗਿਆ ਜੀ।
ਜੀ।
ਇਹਦੀ ਡਿਮਾਂਡ ਆ 51,000 ਰੁਪਏ ਜੀ।
52,000।
ਹਾਂਜੀ।
ਠੀਕ ਹੈ। ਚੱਲੇ ਚੁੱਲੇ ਵਧੀਆ ਜੈਨੂਅਨ?
ਹਾਂਜੀ, ਜੈਨੂਅਨ ਚੱਲਿਆ ਹੋਇਆ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਤੇ ਅੱਜ ਆਪਾਂ ਤੁਹਾਡੇ ਲਈ ਮੋਟਰਸਾਈਕਲ ਦੀ ਵੀਡੀਓ ਲੈ ਕੇ ਆਏ ਹੈਗੇ। ਜੇ ਕਿਸੇ ਨੇ ਗੱਡੀਆਂ ਦੀ ਵੀਡੀਓ ਨਹੀਂ ਦੇਖੀਆਂ ਵੀਰਾਂ ਦੀਆਂ, ਤੇ ਆਪਣੇ ਪੇਜ ਤੇ ਪਈ ਹੈਗੀ। ਤੁਹਾਨੂੰ ਆਉਣਾ ਪੈਣਾਗਾ ਰਾਮਪੁਰੇ ਦੇ ਵਿੱਚ, ਗੁਰੂ ਨਾਨਕ ਆਟੋ ਡੀਲਰ ਤੇ ਪਹੁੰਚਣਾ ਪੈਣਾ ਦੋਸਤੋ। ਤੇ ਆਪਾਂ ਸਾਰੇ ਮੋਟਰਸਾਈਕਲ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ। ਵੀਰਾਂ ਕੋਲ ਮੋਟਰਸਾਈਕਲ, ਗੱਡੀਆਂ ਦੋਨੇ ਸੈਕਿੰਡ ਹੈਂਡ ਵਧੀਆ ਕੰਡੀਸ਼ਨ 'ਚ ਮਿਲ ਜਾਂਦੀਆਂ ਹੈਗੀਆਂ। ਤੇ ਅੱਜ ਆਪਾਂ ਅੱਗੇ ਅੱਗੇ ਜਾਣਕਾਰੀ ਦੇਵਾਂਗੇ ਤੇ ਵੀਰਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ। ਸਵਾਗਤ ਹੈ ਬਾਈ ਜੀ ਆਪਣੇ ਪੇਜ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਸ਼ੌਂਕੀ ਬਠਿੰਡੇ ਵਾਲਿਆਂ ਦਾ ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ ਵੀਰੇ ਇੱਥੇ ਪਹੁੰਚਣ ਤੇ।
ਜੀ।
ਸਾਡੀ ਲੋਕੇਸ਼ਨ ਹੈ ਮੌੜ ਚੌਕ, near Doctor Ujagar Singh service road ਤੇ ਗੁਰੂ ਨਾਨਕ ਆਟੋ ਡੀਲਰ।
ਜੀ।
ਅਸੀਂ 20 ਸਾਲ ਪੁਰਾਣਾ ਕੰਮ ਕਰਦੇ ਹਾਂ ਜੀ ਕਾਰਾਂ ਦਾ। 10 ਸਾਲ ਪੁਰਾਣਾ ਸਾਡਾ ਮੋਟਰਸਾਈਕਲਾਂ ਦਾ ਕੰਮ ਹੈ ਜੀ।
ਜੀ ਜੀ
ਅਸੀਂ ਚਲੋ ਮੋਟਰਸਾਈਕਲ ਨਿੱਤ ਦੀ ਲੋੜ ਆ ਬੰਦੇ ਦੀ।
ਹਾਂਜੀ ਹਾਂਜੀ
ਕਾਰ ਆ ਜਿਹੜੀ, ਕਾਰ ਥੋੜਾ ਜਿਹਾ ਟਾਈਮ ਪਾ ਕੇ ਵਿਕਦੀ ਆ, ਮੋਟਰਸਾਈਕਲ ਡੇਲੀ ਵਾਂਗੂ ਇੱਕ ਦੋ ਵਿਕੀ ਜਾਂਦੇ ਆ।
ਜੀ।
ਉਹਦੇ ਕਰਕੇ ਅਸੀਂ ਨਾਲ ਮੋਟਰਸਾਈਕਲਾਂ ਦਾ ਰੱਖਿਆ। ਸਾਫ ਸੁਥਰਾ ਸਾਡਾ ਕੰਮ ਆ ਜੀ। ਅਸੀਂ ਪੁਰਾਣੇ ਤੋਂ ਪੁਰਾਣੇ ਮੋਟਰਸਾਈਕਲ ਤੇ 50% ਲੋਨ ਕਰ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਓ ਬਾਈ ਜੀ, ਅੱਗੇ ਜਾਣਕਾਰੀ ਦੇ ਦਿਓ ਆਪਣੇ ਮੋਟਰਸਾਈਕਲ।
ਅੱਗੇ ਜਾਣਕਾਰੀ ਸਾਡੇ ਮੁਲਾਜ਼ਮ ਦੇਣਗੇ ਮੁੰਡੇ, ਮੋਟਰਸਾਈਕਲਾਂ ਬਾਰੇ ਸਾਰੀ ਜਾਣਕਾਰੀ ਇਹਨਾਂ ਤੋਂ ਤੁਸੀਂ ਹਾਸਲ ਕਰੋ।
ਠੀਕ ਹੈ। ਹਾਂਜੀ ਬਾਈ ਜੀ, ਦਿਓ ਜੀ ਮਾੜਾ ਜਾਣਕਾਰੀ। ਆਪਣਾ ਪਹਿਲਾ ਡੀਲਕਸ ਆ ਗਈ।
ਹਾਂਜੀ।
ਮਾਡਲ ਜੀ?
11 ਮਾਡਲ ਆ ਜੀ।
ਜੀ।
11 ਮਾਡਲ ਹੈ ਜੀ, 35,000 ਰੁਪਏ ਦਾ ਦੇਵਾਂਗੇ ਜੀ।
35,000। ਇੰਜਨ ਗੇਅਰ ਓਕੇ ਵੀਰੇ?
ਓਕੇ ਵੀਰੇ।
ਠੀਕ ਹੈ, ਲੱਗਿਆ ਵੱਜਦਾ ਨਹੀਂ ਕਿਤੋਂ?
ਨਹੀਂ ਜੀ।
ਠੀਕ ਹੈ, ਇਦੋਂ ਅੱਗੇ?
ਆਪਣਾ ਇਹ 20 ਮਾਡਲ ਆ ਗਿਆ ਜੀ।
20 ਮਾਡਲ।
ਇਹ ਦੇਵਾਂਗੇ 68,000 ਰੁਪਏ ਦਾ। ਇੰਜਨ ਪੱਖੋਂ ਓਕੇ ਹੈ ਜੀ।
ਜੀ, ਸੈਲਫ ਸਟਾਰਟ ਹੈ ਵੀਰੇ?
ਸੈਲਫ ਸਟਾਰਟ ਆ ਜੀ।
ਠੀਕ ਹੈ, ਉਹ ਪਹਿਲਾਂ ਪਹਿਲਾਂ ਵਾਲਾ ਸੈਲਫ?
20 ਮਾਡਲ ਆ। ਵਿਦਆਊਟ ਸੈਲਫ ਆ ਜੀ।
ਉਹ ਪਹਿਲਾਂ ਵਾਲਾ?
11 ਮਾਡਲ ਵਿਦਆਊਟ ਸੈਲਫ ਆ ਜੀ।
ਠੀਕ ਹੈ ਜੀ। ਇਹ ਸੈਲਫ ਵਾਲਾ ਜੀ?
ਹਾਂਜੀ।
ਤੇ ਸੈਂਸਰ ਵਾਲਾ ਨੇ ਵੀਰੇ?
ਨਹੀਂ, ਸਿੰਗਲ ਸੈਂਸਰ ਆ ਜੀ ਦੋਨੇ, 20 20 ਮਾਡਲ ਹੈ।
ਜੀ।
ਸਿੰਗਲ ਸੈਂਸਰ ਹੈ।
ਠੀਕ ਹੈ ਜੀ।
ਹਾਂਜੀ, 68,000 ਰੁਪਏ ਡਿਮਾਂਡ ਹੈ ਜੀ ਦੋਨਾਂ ਦੀ।
ਠੀਕ ਹੈ।
ਇੰਜਨ ਪੱਖੋਂ ਓਕੇ ਜੀ।
ਜੀ।
ਸਾਰਾ ਓਰੀਜਨਲ ਆ।
ਠੀਕ ਹੈ, ਠੀਕ।
ਹਾਂਜੀ।
ਇਹ ਦੋ ਅੱਗੇ ਸਪਲੈਂਡਰ।
21 ਮਾਡਲ ਸਪਲੈਂਡਰ ਆ ਗਿਆ ਜੀ।
ਜੀ।
70,000 ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ।
ਇੰਜਨ ਪੱਖੋਂ ਸਾਰਾ ਓਰੀਜਨਲ ਹੈ ਜੀ।
ਠੀਕ ਹੈ ਜੀ। ਟਾਇਰ ਟੱਪਾ ਵੀ ਵਧੀਆ ਨਾ ਵੀਰੇ?
ਹਾਂਜੀ, ਆਹ 18 ਮਾਡਲ ਸਪਲੈਂਡਰ ਆ ਗਿਆ ਜੀ।
18 ਮਾਡਲ ਜੀ।
ਹਾਂਜੀ, ਇਹ 65,000 ਰੁਪਏ ਦੇਵਾਂਗੇ, ਇੰਜਨ ਪੱਖੋਂ ਗਾਰੰਟੀ ਹੈ ਜੀ ਆਪਣੀ।
ਠੀਕ ਹੈ ਜੀ।
ਹਾਂਜੀ।
ਟਾਇਰ ਇਹਦਾ ਮੂਹਰਲਾ ਜਮਾ ਨਵਾਂ ਹੈ ਨਾ ਵੀਰੇ?
ਹਾਂਜੀ, ਟਾਇਰ ਦੋਨੇ ਨਵੇਂ ਆ ਜੀ, ਮਗਰਲਾ ਵੀ ਨਵਾਂ ਤੇ ਮੂਹਰਲਾ ਵੀ ਨਵਾਂ ਜੀ।
ਠੀਕ ਹੈ ਜੀ।
ਹਾਂਜੀ। ਆਪਣਾ 19 ਮਾਡਲ ਆ ਗਿਆ ਜੀ।
ਤੇ ਇਹ 19 ਮਾਡਲ ਜੀ।
ਹਾਂਜੀ।
ਜੀ।
ਇਹ ਦੇਵਾਂਗੇ 65,000 ਰੁਪਏ ਦਾ ਵੀਰੇ।
65,000।
ਹਾਂਜੀ।
ਬਾਕੀ ਮੌਕੇ ਤੇ ਮਾਣ ਸਾਰਿਆਂ ਚ ਹੋ ਜੂਗਾ।
ਹਾਂ, ਬਾਕੀ ਮੌਕੇ ਤੇ ਮਾਣ ਤਾਨ ਹਾਂਜੀ।
ਠੀਕ ਹੈ ਜੀ।
ਆ 2015 ਆ ਗਿਆ ਜੀ।
ਇਹ ਆ ਗਿਆ ਸਿਲਵਰ ਚ ਨਾ ਵੀਰੇ?
ਹਾਂਜੀ, ਸਿਲਵਰ ਚ ਜੀ, ਵਿਦਆਊਟ ਸੈਲਫ ਆ ਜੀ।
ਠੀਕ ਹੈ ਜੀ।
ਇਹ ਦੇਵਾਂਗੇ 47,000 ਰੁਪਏ ਦਾ ਵੀਰੇ।
47,000।
ਹਾਂਜੀ।
ਤੇ ਇਹ ਸਪਲੈਂਡਰ ਪਲੱਸ?
ਆ ਗਿਆ 18 ਮਾਡਲ ਜੀ। ਹਾਂਜੀ।
ਜੀ।
ਹਾਂਜੀ, ਇਹ ਦੇਵਾਂਗੇ 65,000 ਰੁਪਏ ਦਾ ਵੀਰੇ, ਅਲਾਏ ਵੀਲ ਲੱਗੇ ਹੋਏ ਆ।
ਠੀਕ ਹੈ, ਅਲਾਈ ਵੀਲ ਚੈੱਕ ਕਰਾ ਦੋ।
ਹਾਂਜੀ।
ਅਲਾਈ ਵੀਲ ਬਹੁਤ ਸੋਹਣੇ ਲੱਗੇ ਟਾਇਰਾਂ ਦੇ ਵਿੱਚ।
ਹਾਂਜੀ।
ਤੇ ਸੈਲਫ ਵਾਲਾ ਵੀਰੇ?
ਹਾਂਜੀ, ਸੈਲਫ ਜੀ।
ਕਿੰਨੀ ਡਿਮਾਂਡ ਕਰੀ ਇਹਦੀ ਆਪਾਂ?
ਇਹਦੀ ਵੀਰੇ 65,000 ਰੁਪਏ ਡਿਮਾਂਡ ਹੈ ਜੀ।
65,000।
ਹਾਂਜੀ।
ਠੀਕ ਹੈ, ਇਦੋਂ ਅੱਗੇ ਫਿਰ ਡੀਲਕਸ ਹੈ।
17 ਮਾਡਲ ਡੀਲਕਸ ਆ ਗਿਆ ਜੀ।
ਜੀ।
ਇਹਦੀ ਡਿਮਾਂਡ ਆ 51,000 ਰੁਪਏ ਜੀ।
52,000।
ਹਾਂਜੀ।
ਠੀਕ ਹੈ।
ਚੱਲੇ ਚੁੱਲੇ ਵਧੀਆ ਜੈਨੂਅਨ ਚੱਲਿਆ ਵੀਰੇ?
ਹਾਂਜੀ ਹਾਂਜੀ, ਜੈਨੂਅਨ ਚੱਲਿਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਆਪਣਾ 13 ਮਾਡਲ ਆ ਗਿਆ ਜੀ।
ਤੇ ਲਓ ਜੀ।
ਇਹ 35,000 ਰੁਪਏ ਦਾ ਜੀ।
35,000 ਰੁਪਏ।
ਹਾਂਜੀ।
ਠੀਕ ਹੈ ਜੀ। ਟਾਇਰ ਟੱਪੇ ਇਹਦੇ ਵਧੀਆ ਨਾ ਵੀਰੇ?
ਹਾਂਜੀ, ਆਹ ਆਪਣਾ ਡੀਲਕਸ।
ਮਤਲਬ ਜਿੰਨੇ ਵੀ ਆਪਣੇ ਕੋਲ ਖੜੇ ਟਾਇਰ ਟੱਪਾ ਸਾਰਾ ਵਧੀਆ ਹੈ।
ਹਾਂਜੀ ਹਾਂਜੀ, ਟਾਇਰਾਂ ਕੋਲ ਓਕੇ ਹੈ ਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨਾ ਮਾਡਲ ਹੈ ਵੀਰੇ ਡੀਲਕਸ?
19 ਮਾਡਲ ਆ ਜੀ।
ਜੀ।
ਇਹਦੇ ਵਾਂਗ 52,000 ਰੁਪਏ ਦਾ ਜੀ।
52,000 ਦਾ।
ਹਾਂਜੀ।
ਠੀਕ ਹੈ। ਇਦੋਂ ਅੱਗੇ ਆ ਗਿਆ, ਇਹ ਵੀ 19 ਮਾਡਲ ਜੀ।
19 ਮਾਡਲ ਜੀ। ਹਾਂਜੀ। ਇਹ ਵੀ 52,000 ਰੁਪਏ ਦਾ ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ, ਆ ਵੀ 19 ਮਾਡਲ ਆ ਜੀ।
ਠੀਕ ਹੈ ਜੀ।
ਇਹ ਵੀ 52,000 ਰੁਪਏ ਦਾ ਦੇ ਦਾਂਗੇ ਜੀ। ਆਹ 17 ਮਾਡਲ ਆ ਗਿਆ ਜੀ ਆਪਣਾ ਸਿਲਵਰ ਸਪਲੈਂਡਰ ਜੀ।
ਇਹ ਵੀ 52 ਦੇ। ਇਹ ਸਪਲੈਂਡਰ ਆ ਗਿਆ ਪਲੱਸ ਹੀ।
ਹਾਂਜੀ।
ਠੀਕ ਹੈ ਜੀ।
ਇਹ ਦੇਵਾਂਗੇ ਜੀ ਆਪਾਂ 65,000 ਰੁਪਏ ਦਾ ਜੀ।
65,000 ਦੇ।
ਹਾਂਜੀ।
ਇਹ 17 ਮਾਡਲ ਹੈ ਨਾ।
ਹਾਂਜੀ।
ਇਦੋਂ ਅੱਗੇ ਪਲਸਰ ਜੇ ਕਹਿੰਦੇ, ਪਲਸਰ ਡਿਸਕ ਬ੍ਰੇਕ ਹੈ।
ਆਹ ਪਲਸਰ ਆ ਗਿਆ 13 ਮਾਡਲ ਜੀ। ਇਹ ਦੇਵਾਂਗੇ 28,000 ਰੁਪਏ ਦਾ ਜੀ।
ਇਹ ਕਿੰਨਾ ਮਾਡਲ ਸੀ?
ਇਹ 13 ਮਾਡਲ ਵੀਰੇ।
13 ਮਾਡਲ, 28,000 ਰੁਪਏ ਡਿਮਾਂਡ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਮੌਕੇ ਤੇ ਮਾਨਤਾਨ ਤੁਹਾਨੂੰ ਦੱਸ ਦਿੱਤਾ ਵੀ ਸਾਰਿਆਂ ਚ ਹੋ ਜਾਊਗਾ ਜੀ।
12 ਮਾਡਲ ਸਪਲੈਂਡਰ ਆ ਗਿਆ ਜੀ। 12 ਮਾਡਲ ਸਪਲੈਂਡਰ ਜੀ, 35,000 ਰੁਪਏ ਦਾ ਵੀਰੇ।
35,000।
ਹਾਂਜੀ, ਫਸਟ ਓਨਰ ਹੈ।
ਠੀਕ ਹੈ ਜੀ।
ਹਾਂਜੀ, 18 ਮਾਡਲ ਸੀਟੀ 100 ਆ ਗਿਆ ਜੀ।
ਇਹ ਤਾਂ ਐਵਰੇਜ ਪੱਖੋਂ ਤਾਂ ਸਿਰਾ ਹੀ ਹੈ ਜੀ।
ਹਾਂਜੀ, ਐਵਰੇਜ ਬਹੁਤ ਹੈ ਜੀ। ਹਾਂਜੀ, 70 ਦੀ ਐਵਰੇਜ ਹੈ ਜੀ, 48,000 ਰੁਪਏ ਡਿਮਾਂਡ ਆ ਜੀ।
ਠੀਕ ਹੈ ਜੀ।
ਹਾਂਜੀ, ਆਹ ਆਪਣਾ 19 ਮਾਡਲ ਆ ਗਿਆ ਜੀ।
ਜੀ।
ਇਹ ਦੇਵਾਂਗੇ ਜੀ 48,000 ਰੁਪਏ ਦੇ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਇਹ ਕਿੱਕ ਦਾ ਜੀ?
ਹਾਂਜੀ, ਕਿੱਕ ਜੀ।
ਠੀਕ ਹੈ ਜੀ। ਇਦੋਂ ਅੱਗੇ ਜੀ।
19 ਮਾਡਲ ਸੀਟੀ 100 ਜੀ। ਇਹ ਵੀ 45,000 ਰੁਪਏ ਦਾ ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਇਦੋਂ ਅੱਗੇ ਪਲੈਟੀਨਾ ਹੈ ਨਾ, ਇਹ 18 ਮਾਡਲ ਜੀ।
18 ਮਾਡਲ ਪਲੈਟੀਨੇ ਆ ਗਏ ਜੀ। ਹਾਂਜੀ, 18 ਮਾਡਲ ਜੀ। ਇਹ ਦੇਵਾਂਗੇ 62,000 ਰੁਪਏ ਦਾ ਵੀਰੇ। ਇੰਜਨ ਪੱਖੋਂ ਓਕੇ ਹੈ ਜੀ।
ਟਾਇਰ ਟੱਪਾ ਚੈੱਕ ਕਰ ਲਓ, ਟਾਇਰ ਟੱਪਾ ਵਧੀਆ ਹੈ, ਮੈਂ ਨਵੇਂ ਹੀ ਪਏ ਹੈਗੇ, ਮਾੜੇ ਮੋਟੇ ਚੱਲੇ ਹੋਏ।
ਹਾਂਜੀ ਹਾਂਜੀ, ਓਕੇ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਕੀ ਕਰਦੇ ਆਪਾਂ?
ਇਹ 62,000 ਰੁਪਏ ਵੀਰੇ।
62,000 ਰੁਪਏ। ਤੇ
ਆਹ ਵਿਦਆਊਟ ਸੈਲਫ ਪਲੈਟੀਨਾ ਹੈ 19 ਮਾਡਲ ਜੀ।
ਠੀਕ ਹੈ ਜੀ।
ਇਹਦੇ ਵਾਂਗ 55,000 ਰੁਪਏ ਦਾ ਵੀਰੇ।
55,000 ਦੀ।
ਹਾਂਜੀ, ਸਾਰਾ ਓਰੀਜਨਲ ਆ ਵੀਰੇ।
ਠੀਕ ਹੈ ਜੀ।
ਹਾਂਜੀ, ਆਹ ਆ ਗਿਆ 18 ਮਾਡਲ ਜੀ, 62,000 ਰੁਪਏ ਦਾ ਜੀ।
ਜੀ। ਠੀਕ।
ਹਾਂਜੀ, ਆਹ ਆ ਗਿਆ 18 ਮਾਡਲ ਆ, ਇਹ ਵੀ 62,000 ਰੁਪਏ ਦਾ ਜੀ।
ਇਹ 18 ਮਾਡਲ ਹੈ, ਇਹ ਵੀ 62 ਦੀ।
ਹਾਂਜੀ। ਹਾਂਜੀ, ਆਹ ਵੀ 18 ਮਾਡਲ ਆ ਜੀ, ਇਹ ਵੀ 62,000 ਰੁਪਏ ਦਾ ਜੀ।
ਠੀਕ ਹੈ ਜੀ।
ਆਹ ਆਪਣਾ ਆ ਗਿਆ 23 ਮਾਡਲ ਜੀ, ਨਵੇਂ ਸੈਂਸਰ 'ਚ ਜੀ ਇਹ।
ਠੀਕ ਹੈ ਜੀ। ਇਹ ਸੈਂਸਰਾਂ।
ਹਾਂਜੀ, ਇਹ ਸੈਂਸਰ ਵਾਲਾ ਜੀ। ਇਹਦੇ ਵਾਂਗ 70,000 ਰੁਪਏ ਦਾ, ਜਮਾ ਨਵਾਂ ਮੋਟਰਸਾਈਕਲ ਆ ਜੀ, ਕੋਈ ਮੀਟਰ ਬੈਕ ਨਹੀਂ ਜੀ।
ਠੀਕ ਹੈ। ਠੀਕ ਹੈ। ਕਿੰਨਾ ਚੱਲਿਆ ਹੋਇਆ?
ਹਾਂਜੀ, ਇਹ ਆਪਣਾ ਚੱਲਿਆ ਹੋਇਆ ਜੀਗਾ ਜੀ 6943 ਕਿਲੋਮੀਟਰ ਚੱਲਿਆ ਹੋਇਆ ਜੀ।
6943।
ਹਾਂਜੀ।
ਮਤਲਬ ਸਰਵਿਸ ਇਹਦੀ ਫਿਰ ਏਜੰਸੀ 'ਚ ਹੋਈ ਹੈ।
ਓਕੇ ਦੀ ਰਿਪੋਰਟ ਆ ਜੀ, ਕੋਈ ਸਰਵਿਸ ਕਰਾਉਣ ਦੀ ਲੋੜ ਨਹੀਂ, ਜਮਾ ਬ੍ਰਾਂਡ ਨਿਊ ਮੋਟਰਸਾਈਕਲ ਆ ਜੀ।
ਠੀਕ ਹੈ ਜੀ।
ਹਾਂਜੀ, ਆਹ ਆਪਣਾ TVS ਆ ਗਿਆ ਜੀ, 16 ਮਾਡਲ ਆ ਜੀ, 30,000 ਰੁਪਏ ਦਾ ਡਿਮਾਂਡ ਆ ਜੀ ਇਹਦੀ।
ਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਲਓ ਵੀ ਕੋਈ ਵੀ ਤੁਹਾਨੂੰ ਮੋਟਰਸਾਈਕਲ ਪਸੰਦ ਆਏ ਇਹਨਾਂ ਚੋਂ ਤੇ ਵੀਰਾਂ ਨਾਲ ਸੰਪਰਕ ਕਰ ਲੈਣਾ, ਨੰਬਰ ਆਪਾਂ ਸਕਰੀਨ ਤੇ ਪਾ ਦੇ। ਤੇ ਵੀਰਾਂ ਕੋਲ ਗੱਡੀਆਂ ਵੀ ਆ ਸਾਈਡ ਤੁਸੀਂ ਦੇਖ ਸਕਦੇ ਹੋ। ਪਹਿਲਾਂ ਵੀਡੀਓ ਗੱਡੀਆਂ ਦੀ ਪਾਈ ਦਿੱਤੀ ਹੈਗੀ, ਆਪਣੇ ਪੇਜ ਤੇ ਪਈ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ ਜਾ ਕੇ, ਜਾਣਕਾਰੀ ਸਾਰੀ ਦਿੱਤੀ ਹੋਏਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।